ਹਾਂਜੀ, ਕੀ ਹਾਲ ਚਾਲ ਜੀ? ਵਧੀਆ, ਠੀਕ ਠਾਕ। ਵੀਡੀਓ ਨੂੰ ਕਰੋ ਸ਼ੇਅਰ, ਲਾਈਕ, ਕਮੈਂਟ, ਚੈਨਲ ਨੂੰ ਕਰੋ ਸਬਸਕ੍ਰਾਈਬ। ਲਓ ਜੀ ਕਿਸਾਨ ਭਰਾਵੋ, ਆਪਾਂ ਚੱਲੇ ਹਾਂ ਸਹੌਲੀ ਨੂੰ ਲੇਜ਼ਰ ਲੈ ਕੇ। ਉੱਥੇ ਜਿਹੜੇ ਕਣਕ ਵਾਲੇ ਪਲਾਟ ਨੇ ਵਾਹੇ ਪਏ ਨੇ, ਉਹਨਾਂ 'ਚ ਕਰਨਾ ਲੇਜ਼ਰ ਤੇ ਨਾਲ ਲੈ ਕੇ ਜਾਵਾਂਗੇ ਜਿੰਦਾ ਵੱਟਾਂ ਵਾਲਾ ਤੇ ਵੱਟਾਂ ਵੱਟਾਂ ਪਾ ਕੇ ਸਿੱਧਾ ਕਿਆਰੇ ਕਿਆਰੇ ਟੂ ਕਿਆਰੇ ਐਨ ਬਿਲਕੁਲ ਸਹੀ ਤੇ ਲੇਜ਼ਰ ਕਰਾਂਗੇ। ਚੱਲਦੇ ਆਂ, ਮਿਲਦੇ ਆਂ ਜਾ ਕੇ ਤੁਹਾਨੂੰ ਸਹੌਲੀ। ਤੇ ਨਾਲੇ ਬੀਜਣੀ ਆ ਪਨੀਰੀ, ਪਨੀਰੀ ਆਪਾਂ ਬੰਨ੍ਹ ਲਈ। ਤੇ 56 ਵੀ ਚੱਲਿਆ ਹਰਾ ਚੱਕਣ। JCB ਵਾਲੇ ਵੀ ਪਹੁੰਚ ਗਏ ਤੇ ਇਹਨਾਂ ਨੇ ਸਟਾਰਟ ਕਰ ਲਈ ਤੇ ਗਰੀਸ ਪਾਣੀ ਕਰਦੇ ਨੇ ਚੈੱਕ, ਤੇਲ ਪਾਣੀ ਟਰਾਲੀਆਂ। ਜੀ ਪਹੁੰਚ ਗਏ ਸੀ ਆਪਾਂ ਸਹੌਲੀ ਤੇ ਵੱਟਾਂ ਕੱਢ ਰਹੇ ਹਾਂ ਪੱਕੀਆਂ ਝੋਨੇ ਵਾਲੀਆਂ। ਉਹ ਤੋਂ ਬਾਅਦ ਲੱਗੂਗਾ ਲਾਡੀ ਬਾਈ ਲੇਜ਼ਰ ਕਰਨ, ਉਹ ਕਰਦਾ ਆਪਦੀ ਫਿਟਿੰਗ। ਪਾਤੀ ਆਪਾਂ ਨੇ ਵੱਟ ਤੇ ਲਾਡੀ ਬਾਈ ਲੱਗਿਆ ਲੇਜ਼ਰ ਫਿੱਟ ਕਰਨ। ਜੀ ਕਰੋ ਚੈੱਕ, ਪਈ ਆ ਤੀਰ ਵਾਂਗ ਸਿੱਧੀ। ਇਹ ਰੱਖਣੀ ਆਪਾਂ ਪੱਕੀ ਵੱਟ। ਦੂਸਰੀ ਵਾਰ ਲੇਜ਼ਰ ਹੋਣ ਲੱਗਿਆ। ਪਿਛਲੇ ਸਾਲ ਵੀ ਆਪਾਂ ਕਣਕ ਦੀ ਵਢਾਈ ਤੋਂ ਬਾਅਦ ਕੀਤਾ ਸੀ ਤੇ ਇਸ ਵਾਰ ਵੀ ਕਰਨ ਲੱਗੇ ਆਂ, ਕਿਉਂਕਿ ਲੇਜ਼ਰ ਦਾ ਇਹ ਫਾਇਦਾ ਤੇ ਝੋਨੇ 'ਚ ਖਿੱਚ ਖਚਈਆ ਘੱਟ ਹੋਊਗਾ। ਤੇ ਚਲੋ ਇਹ ਖੇਤ ਤਾਂ ਆਪਣੇ ਆਲੂ ਵਾਲੇ ਨਹੀਂ ਹੈਗੇ, ਨਹੀਂ ਆਲੂਆਂ 'ਚ ਤੁਹਾਨੂੰ ਪਤਾ ਵੀ ਉੱਪਰ ਥੱਲੇ ਮਿੱਟੀ ਸਾਈਡਾਂ ਸੂਡਾਂ ਤੇ ਵੱਧ ਆ ਜਾਂਦੀ ਆ, ਇਸ ਕਰਕੇ ਲੇਜ਼ਰ ਕਰਨਾ ਜ਼ਰੂਰੀ ਹੁੰਦਾ। ਚਲੋ ਇਹ ਤਾਂ ਕਣਕ ਵਾਲੇ ਹੀ ਨੇ, ਇਹਦੇ 'ਚ ਵੀ ਆਪਾਂ ਦੋ ਦੋ ਜਾਂ ਤਿੰਨ ਤਿੰਨ ਵਾਰ ਜਿੱਦਾਂ ਵੀ ਲਾਡੀ ਨੂੰ ਲੋਟ ਲੱਗਿਆ ਇਹਨੇ ਕਰ ਦੇਣਾ। ਤੇ ਲੇਜ਼ਰ ਕਾਹਦਾ ਕਰਨ ਲੱਗ ਗਏ, 2 ਦਿਨ ਦੀ ਗਰਮੀ ਬਹੁਤ ਆ, ਗਰਮੀ ਨਜਾਇਜ਼ ਆ ਤੇ ਗਰਦਾ ਬਹੁਤ ਆ, ਬੱਸ ਹੋ ਜਾਂਦੀ ਆ ਬੰਦੇ ਦੀ। ਲੇਜ਼ਰ ਵਾਲੇ ਦੀ ਦੇਖੋ ਕਿੰਨਾ ਪਾਊਡਰ ਉੱਡਦਾ, ਇਹ ਸਾਰਾ ਯਾਰ ਉੱਧਰ ਨੂੰ ਜਾਂਦਾ, ਉੱਤੇ ਹੀ ਪੈਣਾ। ਮਿੱਤਰੋ, ਆਹ ਪੈਲੀ ਆਪਣੀ ਹੋ ਗਈ ਪੱਧਰ ਤੇ ਉਹ ਵੀ ਸਾਹਮਣੇ ਹੋ ਗਿਆ ਪੱਧਰ ਤੇ ਆਹ ਵੀ ਹੋ ਗਿਆ ਤੇ ਅਗਲੇ 'ਚ ਲਾ ਦੇਣਾ ਲਾਡੀ ਬਾਈ ਨੇ ਕੰਮ ਸਾਹਮਣੇ। ਤੇ ਇੱਧਰ ਆਪਣਾ ਮੋਟਰ ਚੱਲੀ ਜਾਂਦੀ ਆ ਮੱਕੀ ਨੂੰ, ਉਹ ਲੈ ਚੱਲਿਆ ਪਰੇ, ਲੱਗ ਗਿਆ ਜੀ ਇੱਧਰਲੇ ਪਲਾਟ 'ਚ। ਤੇ ਅੱਜ ਹਵਾ ਬਹੁਤ ਚੱਲਦੀ ਆ, ਜ਼ਿਆਦੇ ਵੀ ਨਹੀਂ ਤੇ ਜ਼ਿਆਦੇ ਘੱਟ ਵੀ ਨਹੀਂ, ਯਾਨੀ ਕਾਫੀ ਚੱਲਦੀ ਆ ਫਿਰ ਵੀ। ਤੇ ਬਹੁਤ ਗਰਦਾ ਉੱਡਦਾ ਦੇਖੋ, ਲੇਜ਼ਰ 'ਚ ਵੈਸੇ ਗਰਦਾ ਹੀ ਉੱਡਦਾ ਹੁੰਦਾ, ਕਿਉਂ ਪਲਾਟ ਸੁੱਕ ਜਾਂਦੇ ਨੇ।
ਕਿਆਰੇ ਤਿੰਨ ਰਹਿੰਦੇ ਨੇ ਉਰੇ, ਕਿੱਲੇ ਕਿੱਲੇ ਦੇ ਸਮਝ ਲਓ ਵੀ ਤਿੰਨ ਹੋਣ, ਕਿੱਲੇ ਤੋਂ ਥੋੜੇ ਮੋਟੇ ਵੱਧ ਹੋ ਸਕਦੇ ਨੇ, ਵੀ 4 ਕਿੱਲਿਆਂ ਦਾ ਪਲਾਟ ਇੱਧਰ ਰਹਿੰਦਾ, 7 ਕੁ ਵਿੱਘੇ ਉੱਧਰ ਰਹਿੰਦੀ ਆ। ਜੀ। ਮੱਕੀ ਦਾ ਕਰੋ ਚੈੱਕ, ਆਹ ਪਾਸੇ ਦਾ ਨੁਕਸਾਨ ਨੀਲ ਗਊਆਂ ਦਾ ਕਰਿਆ ਹੋਇਆ। ਦੇਖੋ ਕਿਵੇਂ ਟਾਂਡੇ ਭੜੁੱਕੇ ਪਏ ਨੇ, ਛੱਲੀ ਖਾਣੀ ਆ ਕੱਲੀ। ਸਾਰਾ ਲਵੇ ਲਵੇ ਦਾ ਦਿਖਾਉਂਦੇ ਆ ਤੁਹਾਨੂੰ। ਮੱਕੀ ਨੂੰ ਪੈਂਦਾ ਪਾਣੀ। ਇੱਧਰਲੀ ਮੋਟਰ ਤੇ ਆਏ ਤੇ ਆਪਾਂ, ਤੇ ਲੇਜ਼ਰ ਵੀ ਸਾਹਮਣੇ ਚੱਲੀ ਜਾਂਦਾ, ਉਹ ਲੱਗਿਆ ਲਾਡੀ ਬਾਈ। ਆਹ ਦਰਖਤਾਂ ਉਹ ਟਰੈਕਟਰ ਤੇ ਆਹ ਆਪਣੀ ਮੱਕੀ ਖੜੀ ਆ ਕਲਰ ਵਾਲੀ, ਪਾਣੀ ਇਹਨੂੰ ਪੈ ਰਿਹਾ। ਫੁੱਲ ਤਰ ਕਰਕੇ ਰੱਖੀ ਹੋਈ ਆ, ਮਜਾਲ ਆ ਕਿਸੇ ਵੀ ਮਾੜੀ ਜਿਹੀ ਵੀ ਕਿਤੇ ਸੋਕੇ ਦੀ ਸ਼ਿਕਾਇਤ ਹੋਈ ਹੋਵੇ। ਐਨ ਮੋਟਰਾਂ ਚੱਲਦੀਆਂ ਨੇ ਚੱਲਦੀਆਂ, ਜਦ ਮਰਜ਼ੀ ਉਰੇ ਆ ਜਾ ਸਹੌਲੀ ਤੇ ਮੋਟਰਾਂ ਚੱਲਦੀਆਂ, ਲਾਈਟ ਚੱਲਦੀ ਹੁੰਦੀ ਆ। ਪਰਮਾਤਮਾ ਦੀ ਇੰਨੀ ਕਿਰਪਾ, ਬਿਜਲੀ ਵਾਲਿਆਂ ਦੀ ਮਿਹਰ ਹੈ ਜਿਹੜੀ ਛੱਡੀ ਰੱਖਦੇ ਨੇ। ਤੇ ਆਹ ਵਧੀਆ ਨੇ ਲਵਾਤਾ ਕਣਕ ਨਾਲ ਨਾੜ ਨੂੰ ਅੱਗ ਲਾਉਣ ਨਾਲ ਸੇਕ। ਬਾਕੀ ਐਨ ਕਿਤੇ ਵੀ ਇੱਕ ਵੀ ਪਲਾਟ ਨੂੰ ਕਿਤੇ ਖੂੰਜੇ 'ਚ ਵੀ ਕਿਤੇ ਸੋਕਾ ਨਹੀਂ ਲੱਗਿਆ। ਬਹੁਤ ਵਧੀਆ ਇਸ ਟਾਈਮ ਮੱਕੀ ਖੜੀ ਆ। ਬਾਕੀ ਹੁਣ ਨਿਕਾਲ ਦੱਸ ਦੂਗਾ ਵੀ ਕੀ ਆਊਗਾ। ਹਾਲੇ ਤੱਕ ਪੂਰੀ ਵਧੀਆ ਖੜੀ ਆ। ਠਾਲੀਆਂ ਪਈਆਂ ਨੇ, ਲਾਡੀ ਨੇ ਵੀ ਕਰਤਾ। ਲਓ ਜੀ ਮਿੱਤਰੋ, ਉਰੇ ਤਾਂ ਤਕਰੀਬਨ ਆਪਣਾ ਫਾਈਨਲ ਹੋ ਗਿਆ ਪਲਾਟ ਦਾ ਕੰਮ ਲੇਜ਼ਰ ਦਾ। ਆ ਮੋਟਰ ਤੇ, ਤੇ ਆ ਵੀ ਕਰਤਾ, ਆ ਵੀ ਕਰਤਾ, ਆ ਵੀ ਕਰਤਾ। ਲਾਸਟ ਪਲਾਟ ਨੂੰ ਲੱਗਿਆ ਹੋਇਆ ਲਾਡੀ ਬਾਈ, ਦੋ ਚਾਰ ਗੇੜੇ ਰਹਿੰਦੇ ਨੇ, ਖਿੱਚਿਆ ਪਿਆ ਕੰਮ। ਵੜ ਗਿਆ ਜੀ ਉਰੇ ਤਾਂ, ਕਰਨ ਲੱਗ ਗਿਆ ਸਮਾਨ ਇਕੱਠਾ ਲਾਡੀ ਬਾਈ, ਤਰਪਾਈ ਤੇ ਉਹ। ਬਹੁਤ ਵਧੀਆ ਪੈਲੀ ਬਣ ਗਈ ਦੇਖੋ ਲੇਜ਼ਰ ਨਾਲ।
ਬਹੁਤ ਵੀਰ ਕਹਿੰਦੇ ਨੇ ਵੀ ਠੇਕੇ ਵਾਲੀ ਪੈਲੀ ਤੇ ਲੇਜ਼ਰ ਕਰਨ ਦਾ ਕੀ ਫਾਇਦਾ। ਮਿੱਤਰੋ, ਜਿੰਨਾ ਚਿਰ ਵਰਤ ਰਹੇ ਆ, ਪਾਣੀ ਤਾਂ ਆਪਾਂ ਨੇ ਹੀ ਲਾਉਣਾ। ਜੇ ਸਾਫ਼ ਸੁਥਰੀ ਹੋਊਗੀ, ਲੇਜ਼ਰ ਹੋਇਆ ਹੋਊਗਾ, ਛੇਤੀ ਪਾਣੀ ਫਿਰ ਜੂਗਾ ਤੇ ਫਸਲ ਵਧੀਆ ਹੋਊਗੀ। ਖਰਚੇ ਨਾਲ ਮਿੱਤਰੋ ਚਰਚੇ ਹੁੰਦੇ ਨੇ, ਜੇ ਖਰਚਾ ਕਰਾਂਗੇ ਤਾਂ ਚਰਚੇ ਹੋਣਗੇ। ਖਰਚੇ ਨਾਲ ਚਰਚੇ ਹੁੰਦੇ ਨੇ, ਚਰਚੇ ਨਾਲ ਖਰਚੇ ਨਹੀਂ ਹੋਣੇ। ਇਹ ਜ਼ਰੂਰੀ ਹੈ ਮਿੱਤਰੋ ਖਰਚਾ ਕਰਨਾ, ਜੇ ਆਪਾਂ ਤਰੱਕੀ ਕਰਨੀ ਆ ਕਿਸੇ ਵੀ ਕੰਮ 'ਚ, ਕੋਈ ਵੀ ਚੀਜ਼ ਆ। ਜੇ ਟਾਈਮ ਨਾਲ ਸਾਰਾ ਕੁਛ ਖਰਚਾ ਕਰਦੇ ਰਹਾਂਗੇ ਪੈਲੀ 'ਤੇ, ਫਸਲ 'ਤੇ, ਤਾਂ ਫਿਰ ਤੁਹਾਡੇ ਚਰਚੇ ਜ਼ਰੂਰ ਹੋਣਗੇ ਵੀ ਹਾਂ, ਫਲਾਣਾ ਬੰਦਾ ਤਕੜੀ ਫਸਲ ਕਰਕੇ ਲੈ ਕੇ ਆਇਆ ਜਾਂ ਕੁਛ ਵੀ, ਆਲੇ ਦੁਆਲੇ ਏਰੀਏ ਦੇ ਵਿੱਚ ਨਾਂ ਹੋਊਗਾ ਵੀ ਹਾਂ, ਕੋਈ ਆਇਆ ਤੀ, ਵਧੀਆ ਫਸਲ ਕੀਤੀ ਹੈ। ਜੇ ਮਾੜੀ ਹੋਊਗੀ ਤਾਂ ਅਗਲੇ ਨੇ ਕਹਿਣਾ ਉਹਨਾਂ ਤਾਂ ਹੋਇਆ ਹੀ ਕੁਛ ਨਹੀਂ। ਐਡੀ ਦੂਰ ਆਉਂਦੇ ਵੀ ਆ, ਇਹ ਜ਼ਰੂਰੀ ਹੈ ਮਿੱਤਰੋ। ਹੁਣ ਆਹ ਸਮਝ ਲਓ ਵੀ ਜੇ ਇੱਕ ਨੱਕਾ ਉਰੇ ਲਾਤਾ ਤਾਂ ਤਕਰੀਬਨ ਤਕਰੀਬਨ ਚਾਰੇ ਕਿਆਰੇ ਇੱਕੋ ਨੱਕੇ ਤੋਂ ਓਕੇ ਹੋ ਜਾਣੇ ਨੇ ਪਾਣੀ ਦੇ। ਉਸ ਹਿਸਾਬ ਨਾਲ ਪਾਈਪ ਪੂਪ ਜੋ ਵੀ ਲਾਉਣੇ ਆ ਆਪਾਂ ਲਾ ਦੇਣੇ ਨੇ ਤੇ ਇੱਕੋ ਨੱਕੇ ਤੋਂ ਸਾਰੇ ਪਲਾਟ ਆਪਣੇ ਭਰ ਜਾਣੇ ਨੇ। ਇਹ ਗੱਲਾਂ ਦਾ ਫਾਇਦਾ ਲੇਜ਼ਰ ਕਰਨ ਦਾ, ਹੋਰ ਕੋਈ ਫਾਇਦਾ ਨਹੀਂ। ਬਾਕੀ ਫਸਲ ਤੁਹਾਨੂੰ ਪਤਾ ਹੀ ਹੈ ਵੀ ਲੇਜ਼ਰ ਕੀਤੇ ਹੋਏ ਪਲਾਟਾਂ 'ਚ ਪੂਰੀ ਵਧੀਆ ਹੁੰਦੀ ਆ, ਕਿਤੇ ਸੋਕਾ ਨਹੀਂ ਲੱਗਦਾ, ਕਿਤੇ ਪਾਣੀ ਵੱਧ ਨਹੀਂ ਲੱਗਦਾ, ਇੱਕ ਸਾਰ ਪਾਣੀ ਲੱਗਣਾ। ਥੋੜ੍ਹਾ ਮੋਟਾ 19-21 ਦਾ ਫਰਕ ਹੁੰਦਾ, ਕੋਈ ਵੱਡੀ ਗੱਲ ਨਹੀਂ। ਉਹ ਓਨਾ ਕੁ ਆਪਾਂ ਵਾਹੁੰਦੇ ਵੂੰਦਿਆਂ ਤੋਂ ਖੇਤ ਦੁਬਾਰੇ ਹੋ ਜਾਂਦਾ ਹੁੰਦਾ ਉੱਪਰ ਥੱਲੇ। ਜੇ ਹੁਣ ਇੱਦਾਂ ਹੀ ਇਹਦੇ 'ਚ ਪਾਣੀ ਛੱਡ ਲਾਂਗੇ ਜਾਂ ਕੁਛ ਵੀ ਕਰ ਲਾਂਗੇ, ਜੇ ਸਹੀ ਬੰਦੇ ਨੇ ਕੀਤਾ ਤਾਂ ਇੱਕ ਸਾਰ ਪਾਣੀ ਹੋਊਗਾ ਤਕਰੀਬਨ ਤਕਰੀਬਨ ਬਿਲਕੁਲ ਸਹੀ। ਜਦ ਆਪਾਂ ਹਰੇਕ ਸਾਲ ਕਰਦੇ ਰਹਿੰਦੇ ਹਾਂ, ਫਿਰ ਕੋਈ ਐਡਾ ਫਰਕ ਵੀ ਨਹੀਂ ਪੈਂਦਾ ਪਲਾਟਾਂ ਦਾ, ਫਿਰ ਟਾਈਮ ਵੀ ਥੋੜ੍ਹਾ ਲੱਗਦਾ। ਕੀ ਕਰ ਲਿਆ? ਬਾਕੀ ਸਾਰੇ ਬੰਦੇ ਸਿਆਣੇ ਹੋ ਤੁਸੀਂ, ਤੁਹਾਨੂੰ ਪਤਾ ਹੀ ਆ। ਸਭ ਵਧੀਆ ਖੇਤੀ ਕਰਦੇ ਨੇ, ਕੋਈ ਮਾੜੀ ਨਹੀਂ ਕਰਨੀ ਕਰਦਾ ਤੇ ਕਰਨੀ ਚਾਹੁੰਦਾ। ਆਪਣੇ ਵੱਲੋਂ ਫੁੱਲ ਤਸੱਲੀ ਕਰਦਾ ਹਰੇਕ ਭਰਾ, ਕਿਸਾਨ ਭਰਾ। ਬਸ ਖੁਸ਼ ਰਹੋ, ਇੱਕ ਦੂਜੇ ਦੀ ਫਸਲ ਨੂੰ ਦੇਖ ਕੇ ਸੜਨਾ ਨਹੀਂ ਆਪਾਂ ਨੇ ਕਦੇ ਵੀ।